ਆ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਥੇ ਆਉਣ ਦੇ ਤੁਹਾਡਾ ਧੰਨਵਾਦ ਕਰਦਾ ਹਾਂ ਤੇ ਇਸ ਪ੍ਰੈਸ ਕਾਨਫਰੰਸ ਤੋਂ ਸ਼ੁਰੂ ਹੋਣ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਦੀ ਜਿਹੜੀ ਵਚਨਬੱਧਤਾ ਨੂੰ ਦੁਹਰਾਉਣਾ ਚਾਹੂੰਗਾ ਸਾਡੇ ਡੀਜੀਪੀ ਸਾਹਿਬ ਨੇ ਜਿਹੜੀ ਅੱਜ ਗੈਂਗਸਟਰ ਨੂੰ ਖਤਮ ਕਰਨ ਲਈ ਜਿਹੜੀ ਮੁਹਿੰਮ ਵਿੰਡੀ ਹੈ ਉਸ ਦੇ ਵਿੱਚ ਅਸੀਂ ਪੰਜਾਬ ਪੁਲਿਸ ਵਚਨ ਬੰਦਾ ਹੈ ਪੰਜਾਬ ਨੂੰ ਨਸ਼ਾ ਮੁਕਤ ਕਰਨ ਲਈ ਤੇ ਗੈਂਗਸਟਰਵਾਦ ਦੇ ਜਿਹੜੇ ਕੋੜ ਤੋਂ ਨਜਾਤ ਪਾਉਣ ਲਈ ਪੰਜਾਬ ਪੁਲਿਸ ਤਤਪਰ ਤਿਆਰ ਹੈ ਉਸੇ ਦੀ ਲੜੀ ਦੇ ਵਿੱਚ ਜਿਹੜਾ ਪੁਲਿਸ ਦਾ ਜਿਹੜਾ ਅੱਜ ਇੱਕ ਖੋਖਿਆਤ ਗੈਂਗਸਟਰ ਨਾਲ ਜਿਹਦੇ ਵਿੱਚ ਮੁਕਾਬਲਾ ਹੋਇਆ ਜਿਹਦੇ ਵਿੱਚ ਜਿਹੜਾ ਖੋਖਿਆਤ ਗੈਂਗਸਟਰ ਮਨੀ ਪ੍ਰਿੰਸ ਉਰਫ ਮਨੀਏ ਸੂਰਮਾ ਜਿਹੜਾ ਟੇਰ ਹੋਇਆ ਇਹ ਜਿਹੜਾ ਮਨੀ ਸੂਰਮਾ ਜਿਹੜਾ ਮਨੀ ਪ੍ਰਿੰਸ ਹੈ ਇਹ ਤਰਨਤਾਰਨ ਜ਼ਿਲ੍ਹੇ ਨੂੰ ਬਿਲੋਂਗ ਕਰਦਾ ਹੈ ਇਸ ਦੇ ਅ ਵਿਰੁੱਧ ਤਕਰੀਬਨ 50 ਦੇ ਕਰੀਬ ਕ੍ਰਿਮੀਨਲ ਕੇਸਸ ਦਰਜ ਨੇ ਪੰਜ ਛੇ ਕੇਸਾਂ ਦੇ ਵਿੱਚ ਇਹ ਆਲਰੇਡੀ ਸਜ਼ਾ ਆਫਤਾ ਹੈ ਤੇ ਚਾਰ ਪੰਜ ਕੇਸਾਂ ਦੇ ਵਿੱਚ ਇਹ ਤਰਨਤਾਰ ਪੁਲਿਸ ਨੂੰ ਲੋੜਿੰਦਾ ਸੀ ਜਿਵੇਂ ਕਿ ਪਹਿਲਾਂ ਵੀ ਇਸ ਇਸ ਸੰਬੰਧ ਵਿੱਚ ਅਸੀਂ ਇੱਕ ਪ੍ਰੈਸ ਛੋਟੀ ਜਿਹੀ ਪ੍ਰੈਸ ਵਾਰਤਾ ਹੋਈ ਸੀਗੀ ਆ ਮੌਕੇ ਤੇ ਉਹਦੇ ਵਿੱਚ ਇਹਨੇ ਇੱਕ ਤਰਨਤਾਰਨ ਸਿਟੀ ਦੇ ਵਿੱਚੋਂ ਇੱਕ ਬੰਦੇ ਤੋਂ ਪਿਸਤੌਲ ਤੇ ਸਵਿਫਟ ਕਾਰ ਖੋਈ ਸੀ ਸਿਟੀ ਤਰਨਤਾਰਨ ਦੇ ਵਿੱਚ ਉਹਦਾ ਮਕਦਮਾ ਦਰਜ ਹੈ ਇੱਕ ਕਿਸੇ ਦੇ ਘਰ ਨੂੰ ਇਹਨੇ ਅੱਗ ਲਾਈ ਸੀ ਉਹ ਇਹਨਾਂ ਬਦਮਾਸ਼ਾਂ ਦਾ ਆਪਸ ਵਿੱਚ ਜਿਹੜਾ ਉੱਥੇ ਇੱਕ ਦੂਜੇ ਨੂੰ ਨੀਚਾ ਦਿਖਾਉਣ ਦਾ ਜਿਹੜਾ ਇਹਨਾਂ ਦਾ ਚੱਲਦਾ ਉੱਥੇ ਲੜਾਈ ਝਗੜਾ ਉਹਦੇ ਵਿੱਚ ਇੱਕ ਬੰਦੇ ਦੇ ਘਰ ਨੂੰ ਇਹਨੇ ਅੱਗ ਲਾਈ ਸੀ ਉਹ ਪਰਚ ਸਿਟੀ ਤਰਨਤਾਰਨ ਦੇ ਵਿੱਚ ਦਰਜਾ ਉਹਦੇ ਵਿੱਚ ਇਹ ਵੰਚ ਸੀਗਾ ਇੱਕ ਜਿਹੜਾ ਕਰੋਲਾ ਕਾਰ ਇਹਨੇ ਸੁਲਤਾਨਪੁਰ ਥਾਣੇ ਦੇ ਏਰੀਆ ਦੇ ਵਿੱਚ ਕਮਿਸ਼ਨਰਟ ਅੰਮ੍ਰਿਤਸਰ ਦੇ ਵਿੱਚੋਂ ਲੁੱਟੀ ਸੀ ਉਹਦੇ ਵਿੱਚ ਇਹ ਵਾਂਟਡ ਸੀਗਾ ਤੁਹਾਨੂੰ ਯਾਦ ਹੋਵੇ ਕਿ 12 ਜਨਵਰੀ ਨੂੰ ਅਸੀਂ ਉਹਨੂੰ ਇੱਕ ਬਰੀਫ ਐਕਸਚੇਂਜ ਆਫ ਫਾਇਰ ਦੇ ਵਿੱਚ ਇਸ ਨੂੰ ਗ੍ਰਿਫਤਾਰ ਕੀਤਾ ਸੀਗਾ ਅਤੇ ਇਸ ਦਾ ਗੁਰਨਾਣਕ ਦੇਵ ਹਸਪੀਟਲ ਦੇ ਵਿੱਚ ਇਹ ਉਪਚਾਰ ਅਧੀਨ ਸੀਗਾ ਜਿੱਥੋਂ ਇਹ 14 ਜਨਵਰੀ ਨੂੰ ਇਹ ਉਥੋਂ ਭੱਜ ਗਿਆ ਸੀਗਾ ਤੇ ਕਿਉਂਕਿ ਜੋ ਇੱਕ ਸੰਗਠਿਤ ਅਪਰਾਧ ਦੇ ਵਿੱਚ ਇਹ ਬਹੁਤ ਸਰਗਰਮ ਇਹ ਸ਼ੂਟਰ ਵੀ ਰਿਹਾ ਇਹਦੇ ਵਿੱਚ ਇਹਦੇ ਤੇ ਉੱਤੇ 302 ਦੇ ਪਰਚੇ ਦਰਜ ਨੇ ਐਨਡੀਪੀਐਸ ਦੇ ਪਰਚੇ ਦਰਜ ਨੇ ਅਟੈਂਪਟ ਟੂ ਮਰਡਰ ਦੇ ਪਰਚੇ ਦਰਜ ਨੇ ਆਰਮਜ਼ ਐਕਟ ਦੇ ਪਰਚੇ ਦਰਜ ਨੇ ਸੋ ਇਸਦੇ ਇਸ ਨੂੰ ਜਦੋਂ ਭੱਜਿਆ ਸੀਗਾ ਤੇ ਉਸ ਨੂੰ ਬੜਾ ਗੰਭੀਰਤਾ ਨਾਲ ਲੈਂਦੇ ਹੋਏ ਐਸਐਸਪੀ ਸ਼੍ਰੀ ਸੋਹੇਲ ਮੀਰ ਜਿਹੜੇ ਐਸਐਸਪੀ ਅੰਮ੍ਰਿਤਸਰ ਰੂਲਰ ਨੇ ਉਹਨਾਂ ਨੇ ਅ ਦੱਤਿਆ ਵਾਰੀ ਜਿਹੜੇ ਐਸਪੀ ਡੀ ਨੇ ਉਹਨਾਂ ਦੀ ਨਿਗਰਾਨੀ ਹੇਠ ਡੀਐਸਪੀ ਡੀ ਮਿਸਟਰ ਨਾਗਰਾ ਸਪੈਸ਼ਲ ਸੈੱਲ ਦੇ ਜਿਹੜੇ ਇੰਚਾਰਜ ਹੈ ਸਬ ਇੰਸਪੈਕਟਰ ਸਤਵਿੰਦਰ ਸਿੰਘ ਅਤੇ ਹੋਰ ਜਿਹੜੇ ਸਾਡੇ ਇੱਥੇ ਐਸਐਚਓ ਸਬੰਨੇ ਉਹਨਾਂ ਦੀਆਂ ਟੀਮਾਂ ਬਣਾਈਆਂ ਸੀ ਤਾਂ ਜੋ ਇਸ ਖੁਖਿਆਤ ਜਿਹੜਾ ਗੈਂਗਸਟਰ ਸੀ ਇਸ ਨੂੰ ਗ੍ਰਿਫਤਾਰ ਕੀਤਾ ਜਾਵੇ ਤਾਂ ਜੋ ਕੋਈ ਹੋਰ ਇਹ ਵੱਡਾ ਕਾਰਨਾ ਨਾ ਕਰ ਸਕੇ ਤੇ ਇੰਟੈਲੀਜੈਂਸ ਲੀਡਸ ਨੂੰ ਫੋਲੋ ਕਰਦੇ ਹੋਏ ਅਤੇ ਹਿਊਮਨ ਇੰਟ ਦੇ ਕੰਮ ਕਰਦੇ ਹੋਏ ਅੱਜ ਇਸ ਨੂੰ ਘ੍ਰਿੰਡਾ ਥਾਣੇ ਦੇ ਏਰੀਆ ਦੇ ਵਿੱਚ ਇੱਕ ਐਮਬੁਸ਼ ਲਾ ਕੇ ਇਸ ਨੂੰ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਇਸ ਨੇ ਇੱਕ ਸਵਿਸਟਿਗੇਟਡ ਫੋਰਨ ਮੇਡ ਪਿਸਟਲ ਪੀਐਕਸ 5 30 ਕੈਲਬਰ ਦੇ ਨਾਲ ਪੁਲਿਸ ਉੱਤੇ ਤਬੜਦੌੜ ਇਨਡਿਸਕ੍ਰਿਮੀਨੇਟ ਫਾਇਰਿੰਗ ਕੀਤੀ ਹੈ ਇੱਥੇ ਮੈਂ ਦੱਸਣਾ ਚਾਹੁੰਗਾ ਇੱਥੇ ਮੈਂ ਸਲਾਹਾ ਕਰਨਾ ਚਾਹੁੰਗਾ ਐਸਆਈ ਸੁਤਵਿੰਦਰ ਸਿੰਘ ਦੀ ਅਤੇ ਉਹਨਾਂ ਦੀ ਟੀਮ ਦੀ ਜਿਨ੍ਹਾਂ ਨੇ ਇਹ ਇੱਕ ਬਹੁਤ ਸੁਚੱਜਾ ਨੇ ਇੱਕ ਵਿਉਂਤਬੰਦੀ ਨਾਲ ਉਸਤੇ ਐਮਬੁਸ਼ ਲਾਇਆ ਹੋਇਆ ਸੀਗਾ ਅ ਪ੍ਰਮਾਤਮਾ ਦੀ ਕਿਰਪਾ ਨਾਲ ਜਿਹੜੀ ਉਹਦੇ ਫਾਇਰਿੰਗ ਹੋਈ ਹੈ ਕਿ ਇਹਨਾਂ ਦੇ ਜਿਹੜੀ ਬੁਲੇਟ ਪ੍ਰੂਫ ਜੈਕਟ ਪਾਈ ਵੀ ਸੀਗੀ ਸਤਵਿੰਦਰ ਦੇ ਉਹ ਉਸ ਨਾਲ ਵੱਜੀ ਹੈ ਤੇ ਇਹ ਤੁਹਾਡੇ ਸਾਹਮਣੇ ਨੇ ਇਹ ਸੁਰੱਖਿਤ ਨੇ ਤੇ ਇੱਥੇ ਮੈਂ ਫੇਰ ਚਲਾਗਾ ਕਰਾਂਗਾ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਲਰ ਦੀ ਜਿਨ੍ਹਾਂ ਨੇ ਜਦੋਂ ਦਾ ਇਹ ਭੱਜਿਆ ਇਸ ਨੂੰ ਇੱਕ ਚੈਲੰਜ ਉਸਫ ਕਰਦੇ ਹੋਏ ਕਿਉਂਕਿ ਇਸ ਤਰ੍ਹਾਂ ਦੇ ਅਪਰਾਧੀ ਦਾ ਸੋਸਾਇਟੀ ਵਿੱਚ ਫਿਰਨਾ ਔਰ ਕ੍ਰਾਈਮ ਨੇ ਟੜਕੁਰ ਕੇ क्राइम ਕਰਨਾ ਇੱਕ ਤਰ੍ਹਾਂ ਦੇ ਸਾਈਕੋਪਾਥ ਜਿਹੜਾ ਹੁੰਦਾ ਹੈ ਉਸ ਤਰ੍ਹਾਂ ਦੀ ਇੱਕ ਇਹਨਾਂ ਦੀ ਪ੍ਰਵਰਤੀ ਹੁੰਦੀ ਹੈ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਬੜੀ ਇਹਨਾਂ ਨੇ ਸੰਜੀਦਗੀ ਨਾਲ ਤੇ ਗੰਭੀਰਤਾ ਨਾਲ ਲੈਂਦੇ ਹੋਏ ਆ ਜਿਹੜੇ ਤੁਹਾਡੇ ਮੇਰੇ ਆਸ-ਪਾਸ ਜਿਹੜੇ ਅਫਸਰ ਬੈਠੇ ਨੇ ਇਹਨਾਂ ਨੂੰ ਜਿੰਨੀ ਸਲਾਹਾਂ ਕੀਤੀ ਜਾਵੇ ਉੰਨੀ ਘਟ ਹੈ ਪੰਜਾਬ ਪੁਲਿਸ ਵਚਨਬੰਦ ਹੈ ਗੈਂਗਸਟਰਵਾਦ ਦਾ ਖਤਮਾ ਕਰਨ ਲਈ ਉਸੇ ਲੜੀ ਦੇ ਵਿੱਚ ਇਹ ਜਦੋਂ ਪੁਲਿਸ ਐਕਸਚੇਂਜ ਆਫ ਫਾਇਰ ਹੁੰਦਾ ਹੈ ਉਹ ਜ਼ਖਮੀ ਹੁੰਦਾ ਉਸ ਨੂੰ ਲੋਪੋਕੇ ਪੀਐਸਸੀ ਦੇ ਵਿੱਚ ਐਂਬੂਲੈਂਸ ਦੇ ਰਾਹੀਂ ਸ਼ਿਫਟ ਕੀਤਾ ਜਾਂਦਾ ਹੈ ਉਨੀ ਮੈਨੂੰ ਐਸਐਸਪੀ ਸਾਹਿਬ ਦੱਸ ਰਹੇ ਸੀਗੇ ਕਿ ਉਹਨੂੰ ਡੈੱਡ ਡਿਕਲੇਅਰ ਕਰ ਦਿੱਤਾ ਗਿਆ ਕਿਤੇ ਲੱਗੀ ਜੀ ਉਹਦੇ ਕੋਲ ਇਹ ਤਾਂ ਹੁਣ ਉੱਥੇ ਜਦੋਂ ਸਾਰੀ ਰਿਪੋਰਟ ਆਏਗੀ ਉਸ ਤੋਂ ਬਾਅਦ ਹੀ ਮੈਂ ਇਸ ਤੇ ਉੱਤੇ ਟਿੱਪਣੀ ਕਰ ਪਾਂਗਾ ਦੇਖੋ ਜਿਹੜਾ ਅਸੀਂ ਮੌਕੇ ਤੇ ਹਲੇ ਐਫਐਸਐਲ ਬਿਕੋਜ਼ ਜਿਹੜਾ ਉਸ ਏਰੀਆ ਹੈਗਾ ਡੰਡਾ ਡਰੇਨ ਜਿਹੜੀ ਜਿਹੜੀ ਉੱਥੇ ਘਰੇਡਾ ਦੇ ਏਰੀਆ ਦੇ ਵਿੱਚ ਡਰੇਨ ਤੁਸੀਂ ਸਾਰਿਆਂ ਨੇ ਦੇਖੀ ਹੋਣੀ ਹੈ ਉਸ ਦੇ ਏਰੀਆ ਦੇ ਵਿੱਚ ਹਲੇ ਉਹ ਕਾਫੀ ਉੱਥੇ ਤੁਹਾਨੂੰ ਪਤਾ ਹੀ ਹੋ ਉਹ ਜਿਹੜੀ ਪਗਡੰਡੀ ਹੈਗੀ ਜਿੱਥੇ ਮੁਕਾਬਲਾ ਹੋਇਆ ਉੱਥੇ ਹੁਣ ਸਰਚ ਚੱਲ ਰਹੀ ਹੈ ਜਿਹੜੀ ਨੇਕੜਾਈ ਨੂੰ ਉੱਥੇ ਪਤਾ ਲੱਗ ਰ ਇਸ ਵੱਲੋਂ 4-5 ਖੋਲ ਤਾਂ ਉੱਥੇ ਨਜ਼ਰ ਆ ਰਹੇ ਸੀਗੇ ਇਹਦੇ ਉੱਤੇ ਬਾਕੀ ਤਾਂ ਅਸੀਂ ਟੱਚ ਨਹੀਂ ਕਰ ਸਕਦੇ ਕਿਉਂਕਿ ਐਫਐਸਐਲ ਆਪਣੇ ਕਬਜ਼ੇ 'ਚ ਲੈਂਦੀ ਹੈ ਉਸ ਤੋਂ ਬਾਅਦ ਉਹ ਰਿਪੋਰਟ ਦਿੰਦੀ ਹੈ ਉਹ ਸ਼ਾਮ ਤੱਕ ਆਏਗੀ ਸਾਡੇ ਕੋਲੇ ਸਰਚ ਕਰਨੀ ਪਾਏਗੀ ਮੈਟ੍ਰੋ ਡਾਇਰੈਕਟਰਸ ਨਾਲ ਅੱਖਾਂ ਨਾਲ ਉਹ ਜੋ ਵੀ ਉੱਥੇ ਝਾੜੀਆਂ ਝੂੜੀਆਂ ਵਿੱਚ ਜਿੰਨੇ ਵੀ ਕੋਈ ਕਰ ਤੋਂ ਮਤਲਬ ਉੱਥੇ ਕਿੰਨੇ ਚੱਲੇ ਕਿੰਨੇ ਖੋਲ ਉਹ ਸਾਰਾ ਕੁਝ ਐਫਐਸਐਲ ਦੀ ਰਿਪੋਰਟ ਤੋਂ ਬਾਅਦ ਹੀ ਤੁਹਾਨੂੰ ਮੈਂ ਡਿਟੇਲਸ ਦੱਸਾਂਗਾ ਕਿੰਨਾ ਸੀਗਾ ਸਰ ਇਹਦੇ ਕੋਲ ਪੀਐਕਸ 5 30 ਕੈਲ ਬਰਤਾਂ ਇਹ ਸਭ ਕਿੱਥੇ ਰਹਿ ਗਏ ਸੀ ਕੁਝ ਪਤਾ ਚੱਲਿਆ ਜੀ ਨਹੀਂ ਹਾਲੇ ਇਸ ਦਾ ਤਾਂ ਕੁਝ ਨਹੀਂ ਪਤਾ ਲੱਗਿਆ ਕਿਉਂਕਿ ਹੁੰਦਾ ਇਹ ਮੈਨੂੰ ਹੀ ਹੈਸ ਬੀਨ ਡਿਕਲੇਰਡ ਸਰ ਜੋ ਗੁਨਾਹ ਗੁਨਾਹਕ ਹਸਪੀਟਲ ਚ ਭਜਾ ਹੋਇਆ ਇਹਦਾ ਕਿੰਨੇ ਸਾਥ ਕਿਸੇ ਭਜਾਉਂਦੀ ਕਿੰਨੇ ਕੋਸ਼ਿਸ਼ ਦੱਸਿਆ ਯਾਰਾ ਕਿ ਕੋਈ ਸਹਿਲੀ ਜਾਂ ਕੋਈ ਤਰੁ ਅ ਜਿਹੜੀ ਇਹ ਜਿਹੜੀ ਚੀਜ਼ ਹੈਗੀ ਹੈ ਉਹਦੇ ਵਿੱਚ ਮੈਂ ਸਿਰਫ ਇੰਨਾ ਕਹਿਣਾ ਚਾਹੂੰਗਾ ਕਿ ਇਹ ਜਿਹੜੀ ਤਫਤੀਸ਼ ਹੈਗਾ ਅਸੀਂ ਆਪਣੇ ਦੋ ਮੁਲਾਜ਼ਮਾਂ ਉੱਤੇ ਵੀ ਪਰਚਾ ਦਰਜ ਕੀਤਾ ਜਿਹੜੇ ਜਿਨ੍ਹਾਂ ਦੀ ਜ਼ਿੰਮੇਵਾਰੀ ਬੰਦੀ ਸੀ ਤੇ ਜਿਹੜਾ ਤੁਸੀਂ ਗੱਲ ਕਹਿ ਰਹੇ ਹੋ ਅਸੀਂ ਉਸ ਦਾ ਕਿੰਨਾ ਕੁ ਰੋਲ ਸੀਗਾ ਅ ਮਤਲਬ ਉਸ ਨੂੰ ਪਹਜਾਨ ਦੇ ਵਿੱਚ ਉਹ ਇੱਕ ਤਹਿਕੀਕਾਤ ਦਾ ਵਿਸ਼ਾ ਹੈ ਜਿਸ ਤਰ੍ਹਾਂ ਸਾਰੀ ਗੱਲ ਸਪਸ਼ਟ ਹੋਏਗੀ ਇਟ ਇਜ਼ ਟੂ अर्ਲੀ ਟੂ ਸੇ ਕਿ ਹੋਗੀ ਅੱਜ ਹੀ ਸਾਡੇ ਸਾਹਮਣੇ ਆਇਆ ਹੈਗਾ ਤਾਂ ਫਿਰ ਉਹ ਉਹਨੂੰ ਮੌਕਾ ਨਹੀਂ ਉਹਨੂੰ ਜੋ ਹੁਣ ਇਹਨੂੰ ਸਾਡੇ ਨਾਲ ਡੰਗਾਈ ਨਾ ਦੇਖਾਂਗੇ ਜਿਹੜੇ ਵੀ ਇਹਦੇ ਵਿੱਚ ਜਿਹੜੇ ਸਾਜ਼ਿਸ਼ ਕਰਤਾ ਹੈਗੇ ਆ ਸਾਰਿਆਂ ਨੂੰ ਬੇਨੁਕਾਬ ਕੀਤਾ ਸਰੀ ਜਿਹੜਾ ਆਪਰੇਸ਼ਨ ਸੀਗਾ ਇਕੱਲਾ ਅੰਮ੍ਰਿਤਸਰ ਵਿਧਾਤੀ ਪੁਲਿਸ ਦਾ ਸੀਗਾ ਜਾਂ ਪਰਪਲਪਲ ਪੁਲਿਸ ਨੂੰ ਤੁਹਾਡੇ ਨਾਲ ਸੀਗੀ ਪੰਜਾਬ ਪੁਲਿਸ ਇੱਕ ਬਹੁਤ ਵੱਡਾ ਪਰਿਵਾਰ ਹੈ ਇੱਕ ਇਹ ਜਿਹੜੀ ਚਾਹੇ ਉਹਨਾਂ ਨੇ ਉੱਥੇ ਕ੍ਰਾਈਮ ਕੀਤਾ ਸੀ ਤਰਨਤਾਰ ਨੇ ਉਸ ਨੂੰ ਫੜਨ ਦੀ ਜ਼ਿੰਮੇਵਾਰੀ ਸਾਡੇ ਹਿੱਸੇ ਆਈ ਜਿਸ ਨੂੰ ਅ ਸ਼੍ਰੀ ਸਹਿਲ ਮੀਰ ਦੀ ਟੀਮ ਨੇ ਬਹੁਤ ਬੇਖੂਬੀ ਨਿਭਾਇਆ ਉਸ ਨੂੰ ਪਹਿਲਾਂ ਵੀ ਫੜਿਆ ਬਰੀਵ ਐਕਸਚੇਂਜ ਫਾਇਰ ਨਾਲ ਅ ਅਨਫੋਰਚੂਨੇਟਲੀ ਉਹ ਭੱਜਿਆ ਉਸ ਤੋਂ ਬਾਅਦ ਅੰਜਾਮ ਤੁਹਾਡੇ ਸਾਹਮਣੇ ਸਰ ਇਸ ਦਾ ਕਿਸੇ ਹੋਰ ਗੈਂਗ ਦੇ ਨਾਲ ਤਾਲੁਕ ਹੈ ਜਾਂ ਕੋਈ ਦੇ ਕੋ ਇਥੇ ਮੈਂ ਨਾ ਇੱਕ ਪ੍ਰੈਸਰ ਆਹੀਂ ਇੱਕ ਮੈਂ ਤੁਹਾਨੂੰ ਇੱਕ ਗੱਲ ਦਰਵਾਣਾ ਚਾਹੂੰਗਾ ਕਿ ਬਦਮਾਸ਼ਾਂ ਦੇ ਨਾਮ ਲੈ ਕੇ ਨਾ ਉਹਨਾਂ ਨੂੰ ਐਵੇਂ ਹੀ ਫਜ਼ੂਲ ਦੀ ਪਬਲਿਸਿਟੀ ਦੇ ਦਿੰਦੇ ਆ ਉਹਦੇ ਵਿੱਚ ਇੱਕ ਪਬਲਿਕ ਦੇ ਵਿੱਚ ਗਲਤ ਮੈਸੇਜ ਜਾਂਦਾ ਹੈ ਜਿਹੜਾ ਬਦਮਾਸ਼ ਹੈ ਕੋਈ ਐਵੇਂ ਡਰਪੋਕ ਗਿੱੱੜ ਜਿਹੜੇ ਬੈਠੇ ਆ ਉਹ ਫਰੋਤੀਆਂ ਮੰਗਦੇ ਜਿਹੜੇ ਜਿਹੜੇ ਕਹਿੰਦੇ ਆ ਕਿ ਬਾਬਾ ਨਾਨਕ ਤਾਂ ਕਹਿੰਦਾ ਕਿਰਤ ਕਰੋ ਤੇ ਹਰਾਮ ਦੀ ਕਮਾਈ ਖਾਣ ਗਿੱਜੇ ਆ ਤੇ ਐਕਸਟਰੈਕਸ਼ਨਾਂ ਕਰਦੇ ਆ ਅਸੀਂ ਉਹਨਾਂ ਦਾ ਨਾਮ ਨਾ ਲਈਏ ਉਹਨਾਂ ਨੂੰ ਐਵੇਂ ਮੁਫਤ ਦੀ ਪਬਲਿਸਿਟੀ ਨਾ ਦਈਏ ਜਿਹੜਾ ਕਾਨੂੰਨ ਨੂੰ ਆਪਣੇ ਹੱਥੇ ਚ ਲਏਗਾ ਅਸੀਂ ਪੰਜਾਬ ਪੁਲਿਸ ਆਪਣੀ ਵਚਨਬੱਤਾਂ ਨੂੰ ਦਰਾਨੇ ਆ ਅਸੀਂ ਉਸ ਦਾ ਐਸ ਪਰ ਲਾ ਉਸ ਦੇ ਉਹਦੇ ਵਿਰੁੱਧ ਯੋਗ ਕਾਰਵਾਈ ਤਾਰਾ